ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ੍ਰੀ ਹੇਮਕੁੰਟ ਸਾਹਿਬ ਦੀ ਦੂਸਰੇ ਦਿਨ ਦੀ ਯਾਤਰਾ ਅਸੀਂ 20 ਜੂਨ 2024 ਨੂੰ ਆਰੰਭ ਕੀਤੀ ਤੇ ਸੋਹਣੀਆਂ ਪਹਾੜੀਆਂ ਵੱਲ ਵਧਦੇ ਗਏ। ਖੂਬਸੂਰਤ ਪਹਾੜੀਆਂ ਦੇ ਦ੍ਰਿਸ਼ ਬਹੁਤ ਹੀ ਸੋਹਣੇ ਲੱਗੇ ਤੇ ਅਸੀਂ ਗੱਡੀ ਰੋਕ ਕੇ ਕੁਝ ਫੋਟੋਆਂ ਕੀਤੀਆਂ ਤੇ ਅੱਗੇ ਚੱਲ ਪਏ। ਅੱਗੇ ਜਾ ਕੇ ਮੋਹਾਲੀ ਵਾਲੇ ਵੀਰਾਂ ਵੱਲੋਂ ਗੁਰੂ ਕਾ ਲੰਗਰ ਵਰਤਾਇਆ ਜਾ ਰਿਹਾ ਸੀ। ਅਸੀਂ ਸਾਰੇ ਸਾਥੀ ਸੱਜਣਾਂ ਨੇ ਗੁਰੂ ਦੇ ਲੰਗਰ ਵਿੱਚੋਂ ਚਾਹ ਛਕੀ ਤੇ ਜੈਕਾਰਾ ਲਾ ਕੇ ਅੱਗੇ ਦੀ ਯਾਤਰਾ ਫਿਰ ਸ਼ੁਰੂ ਕੀਤੀ। 3 ਘੰਟਿਆਂ ਦਾ ਸਫ਼ਰ ਤੈਅ ਕਰਕੇ ਅਸੀਂ ਗੋਬਿੰਦ ਘਾਟ 'ਤੇ ਪਹੁੰਚ ਗਏ। ਚਾਰੇ ਪਾਸਿਆਂ ਤੋਂ ਪਹਾੜੀਆਂ ਨਾਲ ਘਿਰਿਆ ਗੋਬਿੰਦ ਘਾਟ ਗੁਰੂ ਘਰ ਬਹੁਤ ਸੋਹਣਾ ਲੱਗ ਰਿਹਾ ਸੀ। ਬਹੁਤ ਸਾਰੀਆਂ ਸੰਗਤਾਂ ਇੱਥੋਂ ਗੁਰੂ ਘਰ ਵਿੱਚੋਂ ਲੰਗਰ ਪਾਣੀ ਛਕ ਕੇ ਉੱਪਰ ਦੀ ਯਾਤਰਾ ਲਈ ਜਾ ਰਹੀਆਂ ਸੀ। ਅਸੀਂ ਵੀ ਸਾਰੇ ਸਾਥੀ ਸਿੰਘਾਂ ਨੇ ਗੋਬਿੰਦ ਘਾਟ ਗੁਰੂ ਘਰ ਵਿੱਚ ਜਾ ਕੇ ਲੰਗਰ ਛਕਿਆ ਤੇ ਉੱਪਰ ਦੀ ਯਾਤਰਾ, ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਅਰਦਾਸ ਕੀਤੀ ਤੇ ਗੁਰੂ ਮਹਾਰਾਜ ਨੂੰ ਨਮਸਕਾਰ ਕੀਤਾ। ਸਾਰੇ ਸਾਥੀ ਸੱਜਣਾਂ ਵੱਲੋਂ ਆਪਣੀ ਨਮਸਕਾਰ ਬੇਨਤੀ ਕਰਨ ਤੋਂ ਬਾਅਦ ਅਸੀਂ ਉੱਪਰ ਦੀ ਯਾਤਰਾ, ਗੋਬਿੰਦ ਧਾਮ ਦੀ ਯਾਤਰਾ ਲਈ ਰਵਾਨਾ ਹੋਏ। ਇਸ ਤੋਂ ਬਾਅਦ ਅਸੀਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਆਪਣਾ ਲੋੜੀਂਦਾ ਸਮਾਨ, ਜਿਵੇਂ ਪਾਣੀ ਵਗੈਰਾ, ਮੈਡੀਸਨ ਲੈ ਕੇ ਤਿਆਰ ਹੋਏ। ਪਹਾੜੀ ਦੀ ਚੜ੍ਹਾਈ ਲਈ ਸੋਟੀ ਦਾ ਸਹਾਰਾ ਬਹੁਤ ਜ਼ਰੂਰੀ ਸੀ, ਇਸ ਲਈ ਅਸੀਂ ਸਾਰਿਆਂ ਨੇ ਇੱਕ ਇੱਕ ਸੋਟੀ ਲਈ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਸਫ਼ਰ 13 ਕਿਲੋਮੀਟਰ ਦਾ ਸੀ, ਜਿਸ 'ਚੋਂ 4 ਕਿਲੋਮੀਟਰ ਦਾ ਸਫ਼ਰ ਗੱਡੀ ਦੁਆਰਾ ਕੀਤਾ। ਇਸ ਗੱਡੀ ਦਾ ਕਿਰਾਇਆ 50 ਰੁਪਏ ਪ੍ਰਤੀ ਇੱਕ ਸਵਾਰੀ ਦਾ ਸੀ। ਇਸ ਗੱਡੀ ਦੁਆਰਾ 15-20 ਮਿੰਟਾਂ ਦਾ ਸਫ਼ਰ ਅਸੀਂ 4 ਕਿਲੋਮੀਟਰ ਦਾ ਕੀਤਾ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾਣ ਵਾਲੇ ਰਸਤੇ 'ਤੇ 2 ਵਜੇ ਤੋਂ ਬਾਅਦ ਐਂਟਰੀ ਬੰਦ ਹੈ। ਇਸ ਗੱਡੀ 'ਚੋਂ ਉਤਰ ਕੇ ਅਸੀਂ ਅਗਲੀ ਯਾਤਰਾ ਲਈ ਜੋ ਰਜਿਸਟ੍ਰੇਸ਼ਨ ਅਸੀਂ ਰਿਸ਼ੀਕੇਸ਼ ਗੁਰੂ ਘਰ ਤੋਂ ਕਰਵਾਈ ਸੀ, ਉਸ ਦੀ ਵੈਰੀਫਿਕੇਸ਼ਨ ਕਰਵਾਈ। ਹੋਰ ਵੀ ਬਹੁਤ ਸਾਰੀ ਸੰਗਤ ਆਪਣੀ ਵੈਰੀਫਿਕੇਸ਼ਨ ਕਰਾ ਰਹੀ ਸੀ।
ਇਸ ਤੋਂ ਬਾਅਦ ਅਸੀਂ ਆਪਣੀ 9 ਕਿਲੋਮੀਟਰ ਦੀ ਪੈਦਲ ਯਾਤਰਾ ਆਰੰਭ ਕੀਤੀ। ਕੁਝ ਸੰਗਤਾਂ ਦੁਆਰਾ ਆਪਣੀ ਇਹ ਯਾਤਰਾ ਘੋੜਿਆਂ ਦੁਆਰਾ ਕੀਤੀ ਗਈ। ਇਹ ਘੋੜਿਆਂ ਵਾਲੇ ਇੱਕ ਸਵਾਰੀ ਦੇ ਹਿਸਾਬ ਨਾਲ 1800 ਤੋਂ 2000 ਦੇ ਲਗਭਗ ਪੈਸੇ ਲੈ ਰਹੇ ਸੀ। ਅਸੀਂ ਸਾਰੇ ਸਾਥੀਆਂ ਨੇ ਇਹ ਯਾਤਰਾ ਪੈਦਲ ਹੀ ਕੀਤੀ।
ਵਾਹਿਗੁਰੂ ਜੀ। ਵਾਹਿਗੁਰੂ ਕਰੀ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਕੀ ਬਾਈ?
ਹਲੋ ਸੰਗਤੋ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਸਤਨਾਮ। ਚੜ੍ਹਾਈ ਬਹੁਤ ਤਿੱਖੀ ਹੈ।
ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਅੰਗਰੇਜ਼ ਸਿੰਘ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਆ ਰਹੇ ਆ ਸਿੰਘ ਜੀ। ਇੱਕ ਸਿੰਘ ਉਹ ਪਿੱਛੇ ਰਹਿ ਗਿਆ ਆਪਣਾ।
ਕੁਝ ਸੰਗਤਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਸਫ਼ਰ ਜਹਾਜ਼ ਦੁਆਰਾ ਵੀ ਤੈਅ ਕਰ ਰਹੀਆਂ ਸੀ। ਜਹਾਜ਼ ਦੁਆਰਾ ਇੱਕ ਸਵਾਰੀ ਦਾ ਇੱਕ ਸਾਈਡ ਦਾ ਸਿੰਗਲ ਕਿਰਾਇਆ 3000 ਰੁਪਇਆ ਚਾਰਜ ਕੀਤਾ ਗਿਆ ਸੀ। ਆਉਣ ਜਾਣ ਦਾ 6000 ਦੇ ਲਗਭਗ ਚਾਰਜ ਕੀਤਾ ਜਾਂਦਾ ਸੀ। ਜਹਾਜ਼ ਦੇ ਹੈਲੀਪੈਡ ਕੋਲ ਹੀ ਟੈਂਟ ਲਗਾਏ ਗਏ ਸਨ, ਜੋ ਕਿ ਆਉਣ ਵਾਲੇ ਯਾਤਰੀਆਂ ਨੂੰ ਕਿਰਾਏ 'ਤੇ ਦਿੱਤੇ ਜਾਂਦੇ। ਲਗਭਗ 6 ਘੰਟਿਆਂ ਦਾ ਸਫ਼ਰ ਤੈਅ ਕਰਕੇ ਅਸੀਂ 4:30 ਵਜੇ ਗੋਬਿੰਦ ਧਾਮ ਪਹੁੰਚ ਗਏ। ਜ਼ਿਆਦਾ ਸਫ਼ਰ ਹੋਣ ਕਾਰਨ ਲੱਤਾਂ ਵਿੱਚ ਪੇਨ ਬਹੁਤ ਹੋ ਰਿਹਾ ਸੀ। ਮਾਲਸ਼ ਵਾਲੇ ਵੀਰ ਨੇ 100 ਰੁਪਇਆ ਪ੍ਰਤੀ ਇੱਕ ਸਾਥੀ ਦੇ ਹਿਸਾਬ ਨਾਲ ਸਾਰਿਆਂ ਦੇ ਮਾਲਸ਼ ਕੀਤੀ।
ਫਿਰ ਅਸੀਂ ਗੋਬਿੰਦ ਧਾਮ ਗੁਰੂ ਘਰ ਵਿੱਚ ਜਾ ਕੇ ਗੁਰੂ ਮਹਾਰਾਜ ਨੂੰ ਮੱਥਾ ਟੇਕਿਆ ਅਤੇ ਨਮਸਕਾਰ ਕੀਤੀ ਤੇ ਗੁਰੂ ਘਰ ਵਿੱਚੋਂ ਲੰਗਰ ਛਕਿਆ। ਆਓ ਅੱਗੇ ਆਪਾਂ ਤੁਹਾਨੂੰ ਉਸ ਦਰਖਤ ਦੇ ਦਰਸ਼ਨ ਕਰਾਉਂਦੇ ਹਾਂ। ਇਹ ਉਹ ਦਰਖਤ ਹੈ ਜਿਸ ਵਿੱਚ ਭਾਈ ਮੋਧਮ ਸਿੰਘ ਜੀ ਹੇਮਕੁੰਟ ਪਰਬਤ ਦੀ ਖੋਜ ਕਰਨ ਵੇਲੇ ਰਾਤ ਵੇਲੇ ਵਿਸ਼ਰਾਮ ਕਰਿਆ ਕਰਦੇ ਸਨ। ਫਿਰ ਟਾਈਮ ਕਾਫੀ ਹੋ ਚੁੱਕਿਆ ਸੀ। ਅਸੀਂ ਇੱਕ ਨੇੜੇ ਦੇ ਹੋਟਲ ਤੋਂ ਦੁੱਧ ਪੀਤਾ ਤੇ 3000 ਰੈਂਟ 'ਤੇ ਇੱਕ ਰੂਮ ਲਿਆ। ਸਾਰੇ ਸਾਥੀ ਥੱਕੇ ਹੋਣ ਕਾਰਨ ਪੂਰੇ ਗੂੜ੍ਹੀ ਨੀਂਦ ਵਿੱਚ ਸੌਂ ਗਏ।